ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਵੀ ਜਦੋਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਪਹਿਲੀ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਪਜੀ ਸਾਹਿਬ, ਅਸੀਂ ਉਹਦੇ ਮਤਲਬ ਕਿ ਸਾਂਝ ਪਾਣੇ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਹੁਣ ਉਦੋਂ ਜਿਹੜਾ ਅਸੀਂ ਰੂਟੀਨ ਵਾਈਜ਼ ਜਪਜੀ ਸਾਹਿਬ ਜ਼ਰੂਰੀ ਪੜ੍ਹਦੇ ਹਾਂ ਅਸੀਂ। ਤੇ ਹੁਣ ਪਹਿਲੀ ਪੌੜੀ ਗੁਰੂ ਸਾਹਿਬ, ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਆਮ ਤੌਰ ਤੇ ਅਸੀਂ ਆਪਣੇ ਘਰਾਂ ਵਿੱਚ ਵੀ ਗੱਲਬਾਤ ਕਰਦੇ ਹਾਂ, ਸਾਂਝੀ ਕਰਦੇ ਹਾਂ, ਅਸੀਂ ਆਮ ਤੌਰ ਤੇ ਇਹ ਸੁਣਦੇ ਹਾਂ ਕਿ ਹੁਣ ਕਲਯੁਗ ਹੈ, ਹੁਣ ਰੱਬ ਨਹੀਂ ਹੈਗਾ। ਪਰ ਰੱਬ ਮਤਲਬ ਕਿ ਹਿੰਦੂ ਮਿਥੋਲੋਜੀ ਦੇ ਹਿਸਾਬ ਨਾਲ ਜਿਹੜਾ ਮਤਲਬ ਕਿ ਕਹਿ ਰਹੇ ਨਾ ਕਿ ਸਤਯੁਗ ਸੀਗਾ, ਤ੍ਰੇਤਾ ਸੀਗਾ, ਦੁਆਪਰ ਸੀਗਾ ਤੇ ਹੁਣ ਕਲਯੁਗ ਹੈ। ਆਮ ਤੌਰ ਤੇ ਸਾਡੇ ਮੂੰਹ 'ਚ ਇਹ ਚੜ੍ਹਿਆ ਹੁੰਦਾ ਹੈ ਕਿ ਹੁਣ ਰੱਬ ਨਹੀਂ ਹੈ। ਰੱਬ ਦੇਖੋ ਇੱਕ ਇੱਕ ਸਾਰ ਚੱਲਿਆ ਆ ਰਿਹਾ, ਸਰਵ ਵਿਆਪਕ ਹੈ, ਸਦਾ ਰਹਿਣ ਵਾਲਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਸਤਯੁਗ ਵਿੱਚ ਵੀ ਸੀਗੇ, ਜੇ ਤੁਸੀਂ ਮੰਨਦੇ ਹੋ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਸਾਡੇ ਸਾਰੀ ਤੁਹਾਡੀ ਮਤਲਬ ਕਿ ਸਾਡੇ ਮਨ ਦੀਆਂ ਅਵਸਥਾਵਾਂ ਨੇ। ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਪਰਮਾਤਮਾ ਹੈ ਨਾ, ਉਹ ਹਰ ਵਕਤ ਸਰਵ ਵਿਆਪਕ ਹੈ, ਸਦੀਵੀ ਰਹਿਣ ਵਾਲਾ ਹੈ। ਸੋ ਗੱਲ ਹੈ ਕਿ ਅਸੀਂ ਜਦੋਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਧਿਆਨ ਨਾਲ ਵਿਚਾਰਾਂਗੇ, ਤੇ ਸਾਨੂੰ ਇੱਕ ਇੱਕ ਅਰਥ ਗੁਰੂ ਸਾਹਿਬ ਬੜੇ ਬਾਕਮਾਲ ਦੱਸਦੇ ਨੇ ਔਰ ਉਹ ਸਾਡੇ ਜੀਵਨ ਵਾਸਤੇ ਹੁੰਦੇ ਨੇ ਕਿ ਤਾਂ ਕਿ ਮੇਰਾ, ਤੁਹਾਡਾ, ਸਾਰਿਆਂ ਦਾ ਜੀਵਨ ਅਸੀਂ ਸੌਖਾ ਤੇ ਸੁਚੱਜਾ ਜੀਵਨ ਜੀ ਕੇ ਜਾਈਏ ਇਸ ਦੁਨੀਆ ਵਿੱਚ। ਕਿਉਂਕਿ ਆਮ ਤੌਰ ਤੇ ਅਸੀਂ ਆਪਣੇ ਘਰਾਂ ਵਿੱਚ ਜਾਂ ਆਪਣੇ ਅੰਦਰ ਦੇਖਦੇ ਨਾ, ਸਾਡੇ ਅੰਦਰ ਕਲ ਕਲੇਸ਼ ਜਿਹਾ ਰਹਿੰਦਾ ਹੈ, ਕਿਸੇ ਦੇ ਪ੍ਰਤੀ ਨਫ਼ਰਤ ਰਹਿੰਦੀ ਹੈ, ਵੈਰ ਰਹਿੰਦਾ ਹੈ। ਉਹ ਗੁਰੂ ਸਾਹਿਬ ਨੇ ਪੂਰੀ ਗੁਰਬਾਣੀ ਵਿੱਚ ਨਾ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਦੇ ਜਿਵੇਂ ਪੂਰੇ ਅਰਥ ਸਾਨੂੰ 1430 ਪੰਨੇ ਵਿੱਚ ਸਮਝਾਣੇ ਦੀ ਔਰ ਹਰ ਐਂਗਲ ਤੋਂ ਸਮਝਾਣੇ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਦੱਸਦੀ ਹੈ ਨਾ ਕਿ ਸ਼ਾਇਦ ਇਹਨੂੰ ਇਸ ਵਾਰ ਸਮਝ ਆ ਜਾਏਗੀ, ਸ਼ਾਇਦ ਮੈਂ ਇਹਨੂੰ ਇਸ ਤਰੀਕੇ ਨਾਲ ਸਮਝਾਵਾਂਗੀ, ਇਸ ਤਰੀਕੇ ਨਾਲ ਬਿਲਕੁਲ ਸੇਮ ਗੁਰੂ ਸਾਹਿਬ ਨੇ ਵੀ ਆਪਣੀ ਗੋਦ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ, ਪੂਰੀ ਮਨੁੱਖਤਾ ਨੂੰ ਲੈ ਕੇ ਤੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ। ਹੁਣ ਆਂਦੀ ਹੈ ਗੱਲ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਠੀਕ ਹੈ, ਉਹ ਦੇਖੋ ਜੁਗਾਂ ਤੋਂ ਸੱਚ ਹੈ। ਗੁਰੂ ਸਾਹਿਬ ਕਹਿੰਦੇ ਨੇ ਉਹ ਪਹਿਲਾਂ ਵੀ ਸੀਗਾ, ਹੁਣ ਪ੍ਰੈਜ਼ੈਂਟ ਵਿੱਚ ਵੀ ਹੈ, ਆਉਣ ਵਾਲੇ ਕੱਲ੍ਹ ਵਿੱਚ ਵੀ ਹੋਏਗਾ, 1000 ਸਾਲ ਬਾਅਦ ਵੀ ਹੋਏਗਾ। ਪਰਮਾਤਮਾ ਹਮੇਸ਼ਾ ਰਹਿਣ ਵਾਲਾ। ਹੁਣ ਗੱਲ ਹੁੰਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਜਿਹੜੇ ਮਤਲਬ ਕਿ ਧਰਮ ਦੇ ਨਾਂ ਤੇ ਜਿਹੜੇ ਰਿਚੁਅਲਸ ਕੀਤੇ ਜਾਂਦੇ ਸੀਗੇ, ਲੋਕੀ ਕੀ ਕਰਦੇ ਸੀਗੇ ਵੀ ਸੁੱਚ ਭਿੱਟ ਦਾ ਬੜਾ ਕਰਦੇ ਸੀਗੇ ਵੀ ਇਹ ਮਤਲਬ ਕਿ ਨੀਵੀਂ ਜਾਤ ਦਾ ਹੈ, ਜੇ ਮੇਰੇ ਹੱਥ ਨਾਲ ਲੱਗ ਗਿਆ ਤੇ ਮੈਂ ਭਿੱਟ ਜਾਵਾਂਗੀ। ਇਹ ਚੀਜ਼ ਦਾ ਬੜਾ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਮਤਲਬ ਕਿ ਇੱਕ ਮਤਲਬ ਕਿ ਧਰਮ ਨੂੰ ਲੈ ਕੇ ਤੇ ਵੀ ਉਹ ਮਤਲਬ ਕਿ ਲੋਕਾਂ ਵਿੱਚ ਇੱਕ ਦੂਸਰੇ ਨਾਲ ਹੇਟ ਕਰਦੇ ਸੀ, ਨਫ਼ਰਤ ਕਰਦੇ ਸੀ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲੀ ਬਾਣੀ ਵਿੱਚ ਹੀ, ਪੂਰੀ ਬਾਣੀ ਜੇ ਅਸੀਂ ਧਿਆਨ ਨਾਲ ਜਪਜੀ ਸਾਹਿਬ ਨੂੰ ਪੜ੍ਹਾਂਗੇ ਨਾ, ਉਹਦੇ ਵਿੱਚ ਇੰਨੇ ਪਿਆਰੇ ਪਿਆਰੇ ਮੈਸੇਜ ਆ ਔਰ ਮੇਰੇ ਮਨ ਨੂੰ ਸਮਝਾਉਣ ਵਾਸਤੇ, ਮੇਰੇ ਮਨ ਨੂੰ ਐਲੀਵੇਟ ਕਰਨੇ ਵਾਸਤੇ, ਮੇਰੇ ਮਨ ਨੂੰ ਚੇਂਜ ਕਰਨੇ ਵਾਸਤੇ, ਮੇਰੇ ਮਨ ਨੂੰ ਸਮਝਾਉਣੇ ਵਾਸਤੇ, ਸੁਧਾਰਨੇ ਵਾਸਤੇ ਕਿ ਤੂੰ ਪੁੱਠੇ ਪਾਸੇ ਲੱਗਿਆ ਹੈ, ਤੂੰ ਸਿੱਧੇ ਪਾਸੇ ਆ ਜਾ। ਤੇਰੇ ਅੰਦਰ ਜਿਹੜਾ ਕੂੜ ਕਬਾੜ ਹੈ ਨਾ, ਪਹਿਲਾ ਕੁਐਸਚਨ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ। ਅਗਲੀ ਹੀ ਲਾਈਨ ਵਿੱਚ ਗੁਰੂ ਸਾਹਿਬ ਆਨਸਰ ਕਰਦੇ ਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਦੇਖੋ, ਪਹਿਲੀ ਪੰਕਤੀ ਵਿੱਚ ਹੀ ਗੁਰੂ ਸਾਹਿਬ ਕਹਿੰਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਬਲਕਿ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਲੱਗਦਾ ਸੀਗਾ ਕਿ ਸਾਰੀ ਸੁੱਚ ਭਿੱਟ ਤੇ ਸੀਗਾ, ਵਹਿਮ ਭਰਮ ਸੀਗੇ ਲੋਕਾਂ ਵਿੱਚ, ਇੰਨਾ ਸੀਗਾ ਵੀ ਇਹ ਨੀਵੀਂ ਜਾਤ ਹੈ, ਉਹ ਵੱਡੀ ਜਾਤ ਨਾਲ ਜੇ ਛੂ ਗਿਆ ਤੇ ਇਹ ਹੋ ਗਿਆ, ਇਹ ਹੋ ਜਾਏਗਾ। ਉਹਨਾਂ ਨੂੰ ਈਵਨ ਕਿ ਧਰਮ ਸਥਾਨ ਤੇ ਜਾਣੇ ਦੀ ਵੀ ਇਜਾਜ਼ਤ ਨਹੀਂ ਸੀਗੀ ਸ਼ੂਦਰ ਵੀਰ ਨੂੰ, ਤੇ ਨਾ ਹੀ ਕਿਤੇ ਵੀ ਮਤਲਬ ਕਿ ਕਿਸੇ ਪਾਠਸ਼ਾਲਾ ਜਾਂ ਸਕੂਲ ਜਾਂ ਮਤਲਬ ਕਿ ਉਹਦੇ ਵਿੱਚ ਜਾਣੇ ਦੀ ਉਹਨੂੰ ਮਤਲਬ ਕਿ ਕੋਈ ਇਜਾਜ਼ਤ ਨਹੀਂ ਸੀਗੀ। ਪਰ ਗੁਰੂ ਨਾਨਕ ਪਾਤਸ਼ਾਹ ਨੇ ਇਕੁਐਲਿਟੀ ਦੀ ਗੱਲ ਕੀਤੀ, ਇੱਕ ਰੱਬ ਦੀ ਗੱਲ ਕੀਤੀ ਕਿ ਇੱਕ ਰੱਬ ਹੈ ਜਿਹਨੇ ਸਾਰੀ ਸ੍ਰਿਸ਼ਟੀ ਸਾਜੀ ਹੈ ਔਰ ਸਾਰਿਆਂ ਵਿੱਚ ਸਰਵ ਵਿਆਪਕ ਹੈ, ਇੱਕ ਸਮਾਨ ਹੀ ਸਰਵ ਵਿਆਪਕ ਹੈ ਤੇ ਸਦੀਵੀ ਰਹਿਣ ਵਾਲਾ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਆਦਿਕ ਨਾਲ ਸਰੀਰ ਧੋ ਲਵਾਂ, ਪਰ ਮੇਰੇ ਮਨ ਕਦੀ ਵੀ ਸੁੱਚਾ ਨਹੀਂ ਹੋਏਗਾ। ਗੁਰਬਾਣੀ ਵਿੱਚ ਸਾਨੂੰ ਗੁਰੂ ਸਾਹਿਬ ਅਨੇਕਾਂ ਹੀ ਫੁਰਮਾਨ ਦਿੰਦੇ ਨੇ, ਸੋਚ ਕਰੇ ਦਿਨਸ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਗੁਰੂ ਸਾਹਿਬ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਵੀ ਬਾਹਰੋਂ ਸੁੱਚਾ ਕਿੰਨੀ ਵਾਰੀ ਹੁੰਦਾ, ਪਰ ਮੈਲਾ ਕੀ ਸੀਗਾ? ਮੇਰਾ ਮਨ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਜਿਹੜਾ ਅਸੀਂ ਨਹਾਣਾ ਹੈ ਨਾ, ਉਹ ਸਾਡੇ ਸਰੀਰ ਨਾਲ ਲਿੰਕ ਹੈ ਕਿ ਸਾਡੇ ਸਰੀਰ ਨੂੰ ਕੋਈ ਬਿਮਾਰੀ ਨਾ ਲੱਗੇ ਤੇ ਸਾਡਾ ਸਰੀਰ ਤੰਦਰੁਸਤ ਰਵੇ। ਉਹ ਗੁਰੂ ਸਾਹਿਬ ਨੇ ਬਿਲਕੁਲ ਕੱਟ ਆਫ ਕਰ ਦਿੱਤੀ ਕਿ ਇਹ ਨਾ ਸੋਚੋ ਕਿ ਤੀਰਥਾਂ ਤੇ ਨਹਾ ਕੇ ਮੇਰਾ ਮਨ ਸਾਫ਼ ਹੋ ਜਾਏਗਾ। ਮਨ ਤੁਹਾਡਾ ਸਾਫ਼ ਹੋਏਗਾ ਗੁਰੂ ਦੇ ਗਿਆਨ ਦੁਆਰਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਆਦਿਕ ਨਾਲ ਸਰੀਰ ਦੀ ਸੁੱਚ ਰੱਖਾਂ, ਤਾਂ ਵੀ ਇਸ ਤਰ੍ਹਾਂ ਸੁੱਚ ਰੱਖਣ ਨਾਲ ਮੇਰੇ ਮਨ ਦੀ ਸੁੱਚ ਨਹੀਂ ਰਹਿ ਸਕਦੀ। ਭਾਵ ਕਿ ਮੇਰਾ ਮਨ ਇਸ ਤਰ੍ਹਾਂ ਸੁੱਚਾ ਨਹੀਂ ਹੁੰਦਾ। ਫਿਰ ਸਾਨੂੰ ਕੀ ਕਰਨਾ ਪਏਗਾ? ਉਹ ਗੁਰੂ ਸਾਹਿਬ ਸਾਨੂੰ ਅਗਲੀਆਂ ਪੰਕਤੀਆਂ ਸਮਝਾਉਂਦੇ ਨੇ। ਫਿਰ ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ, ਚੁੱਪੈ ਚੁੱਪ ਨਾ ਹੋਵਈ ਜੇ ਲਾਹੇ ਰਾਂ ਲਿਵ ਤਾਰ। ਗੁਰੂ ਸਾਹਿਬ ਤੋਂ ਪਹਿਲਾਂ ਬੜੀਆਂ ਸਮਾਧੀਆਂ ਲਾਉਂਦੇ ਸੀਗੇ। ਗੁਰੂ ਸਾਹਿਬ ਤੋਂ ਪਹਿਲਾਂ ਇੱਕ ਟੰਗ ਤੇ ਖੜੇ ਹੋ ਕੇ ਸਮਾਧੀਆਂ ਲਗਾਉਣਾ, ਇੰਨੇ ਇੰਨੇ ਮੰਤਰ ਪੜ੍ਹਨੇ, ਜੋ ਅਸੀਂ ਹੁਣ ਆਪਣੇ ਸਿੱਖ ਧਰਮ ਵਿੱਚ ਕਰ ਰਹੇ ਹਾਂ ਕਿ ਅੱਖਾਂ ਬੰਦ ਕਰਕੇ ਇੰਨਾ ਸਿਮਰਨ ਕਰਨਾ ਹੈ ਤਾਂ ਸਾਨੂੰ ਰੱਬ ਮਿਲੇਗਾ, ਜਾਂ ਇੱਕ ਲੱਤ ਤੇ ਖਲੋ ਕੇ ਕਰਨਾ ਹੈ, ਜਾਂ ਪਾਣੀ ਵਿੱਚ ਖੜੇ ਹੋ ਕੇ ਕਰਨਾ, ਜਾਂ ਆਪਣੇ ਸਰੀਰ ਨੂੰ ਤੰਗ ਕਰਕੇ ਕਰਨਾ, ਜਾਂ ਜਿਵੇਂ ਮਤਲਬ ਕਿ ਆਪਣੇ ਸਰੀਰ ਨੂੰ ਤਪਾ ਕੇ ਕਰਨਾ, ਤਪ ਕਰਨਾ। ਗੁਰੂ ਸਾਹਿਬ ਕਹਿੰਦੇ ਨਹੀਂ, ਜੇ ਤੂੰ ਸਰੀਰ ਨੂੰ ਤੰਗ ਕਰ ਰਿਹਾ ਨਾ, it means ਤੂੰ ਰੱਬ ਨੂੰ ਦੁੱਖ ਦੇ ਰਿਹਾ, ਕਿਉਂਕਿ ਸਾਡੇ ਵਿੱਚ ਰੱਬ ਹੈਗਾ। ਜੇ ਮੈਂ ਆਪਣੇ ਸਰੀਰ ਨੂੰ ਤੰਗ ਕਰ ਰਹੀ ਹਾਂ ਨਾ, ਮੈਂ ਕਿਸੇ ਹੋਰ ਨੂੰ ਨਹੀਂ ਤੰਗ ਕਰ ਰਹੀ, ਇਹ ਸੋਚੀਏ ਅਸੀਂ ਕਿ ਅਸੀਂ ਰੱਬ ਨੂੰ ਤੰਗ ਕਰ ਰਹੇ ਹਾਂ। ਉਹਦੇ ਵਿੱਚ ਗੁਰੂ ਸਾਹਿਬ ਨੇ ਸਾਰੀ ਮਤਲਬ ਕਿ ਕਹਿ ਲਓ ਕਿ ਇੱਕ ਮਤਲਬ ਕਿ ਪੂਰਾ ਕੱਟ ਆਫ ਕੀਤਾ ਕਿ ਨਾ ਤੀਰਥਾਂ ਤੇ ਜਾਣਾ, ਨਾ ਵਰਤ ਰੱਖਣਾ, ਨਾ ਕੋਈ ਵਹਿਮ ਭਰਮ ਕਰਨਾ, ਤੇ ਸਾਨੂੰ ਬਿਲਕੁਲ ਸਿੰਪਲ ਜਿਹੀ ਜ਼ਿੰਦਗੀ ਔਰ ਸੌਖੀ ਜ਼ਿੰਦਗੀ। ਤੁਸੀਂ ਸੋਚੋ, ਅਸੀਂ ਤੁਸੀਂ ਸਾਰੇ ਸੋਚਣੇ ਤੇ ਇਹ ਮਜਬੂਰ ਹੋਈਏ ਕਿ ਗੁਰੂ ਸਾਹਿਬ ਨੇ ਇੰਨੀ ਪਿਆਰੀ ਸਾਨੂੰ ਬਾਣੀ ਦਿੱਤੀ ਹੈ ਕਿ ਸਾਡੇ ਅੰਦਰੋਂ ਸਾਰਾ ਕੁਝ ਹੀ ਨਿਕਲ ਜਾਏਗਾ, ਅਸੀਂ ਬੜੇ ਰਿਲੈਕਸ ਹੋ ਜਾਵਾਂਗੇ ਔਰ ਬੜਾ ਸੋਹਣਾ ਜਿਹਾ ਜੀਵਨ ਜੀਵਾਂਗੇ।
ਅਸੀਂ ਉਹ ਜੀਵਨ ਜੀਣਾ ਚਾਹੁੰਦੇ ਹਾਂ ਕਿ ਉਹ ਜੀਵਨ ਜੀਣਾ ਚਾਹੁੰਦੇ ਹਾਂ ਕਿ ਜਿਹਦੇ ਵਿੱਚ ਅਸੀਂ ਹਰ ਟਾਈਮ ਪਰੇਸ਼ਾਨ ਰਹੀਏ ਕਿ ਅੱਜ ਹੁਣ ਇਸ ਪਲ ਇਹ ਕਰਨਾ ਸੀਗਾ, ਮੈਂ ਭੁੱਲ ਨਾ ਜਾਵਾਂ, ਜਾਂ ਨੈਕਸਟ ਡੇ ਇਹ ਕਰਨਾ ਸੀਗਾ, ਨੈਕਸਟ ਮੰਥ ਇਹ ਕਰਨਾ ਸੀਗਾ। ਉਹ ਧਰਮ ਦੇ ਨਾਂ ਤੇ ਜਿੰਨੇ ਵੀ ਰਿਚੁਅਲਸ ਹੈ, ਤੁਸੀਂ ਦੇਖੋ ਕਿਹੜਾ ਜੀਵਨ ਅਸੀਂ ਤੁਸੀਂ ਜੀਣਾ ਚਾਹੁੰਦੇ ਹਾਂ, ਇਹ ਤੁਹਾਡੇ ਔਰ ਮੇਰੇ ਹੱਥ ਵਿੱਚ ਹੈ। ਇਸ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਵੀ ਚੁੱਪ ਰਹਿਣੇ ਵਾਸਤੇ ਲੋਕੀ ਸਮਾਧੀਆਂ ਲਾਉਂਦੇ ਸੀਗੇ, ਗੁਰੂ ਸਾਹਿਬ ਕਹਿੰਦੇ ਚੁੱਪੈ ਚੁੱਪ ਨਾ ਹੋਵਈ ਜੇ ਲਾਹੇ ਰਾਂ ਲਿਵ ਤਾਰ। ਵੀ ਜੇ ਮੈਂ ਸਰੀਰ ਦੀ ਇੱਕ ਤਾਰ ਸਮਾਧੀ ਵੀ ਲਾ ਲਾਂ, ਭਾਵ ਕਿ ਸਮਾਧੀਆਂ ਗੁਰੂ ਸਾਹਿਬ ਤੋਂ ਪਹਿਲਾਂ ਲਾਉਂਦੇ ਸੀਗੇ ਲੋਕੀ, ਪਰ ਹੁਣ ਇਹ ਸਿੱਖ ਧਰਮ ਵਿੱਚ ਵੀ ਹੋਣ ਲੱਗ ਗਿਆ। ਕਹਿੰਦੇ ਜੇ ਮੈਂ ਇੱਕ ਤਾਰ ਆਪਣੇ ਸਰੀਰ ਦੀ ਸਮਾਧੀ ਲਾ ਵੀ ਲਵਾਂ ਤਾਂ ਵੀ ਮੈਂ ਇਸ ਤਰ੍ਹਾਂ ਚੁੱਪ ਰਹਿਣ ਨਾਲ ਮੇਰੇ ਮਨ ਵਿੱਚ ਸ਼ਾਂਤੀ ਨਹੀਂ ਆਏਗੀ, ਮੇਰਾ ਸਟੇਟ ਆਫ ਮਾਈਂਡ ਉਹੀਓ ਹੀ ਰਹੇਗਾ, ਕਿਉਂਕਿ ਮੇਰਾ ਮਨ ਵਿਕਾਰੀ ਹੈ। ਕੰਮ ਵਰਕ ਕਰਨਾ ਸੀਗਾ ਅਸੀਂ ਆਪਣੇ ਮਨ ਤੇ, ਪਰ ਅਸੀਂ ਉਲਟਾ ਕੀਤਾ, ਅਸੀਂ ਸਰੀਰ ਤੇ ਵਰਕ ਕਰਨ ਲੱਗ ਗਏ, ਅਸੀਂ ਸਰੀਰ ਨੂੰ ਦੁੱਖ ਦੇਣ ਲੱਗ ਗਏ। ਸਮਾਧੀਆਂ ਲਾਣੀਆਂ, ਪਾਣੀ ਵਿੱਚ ਖਲੋਣਾ, ਚੁੱਪ ਰਹਿਣਾ ਹੈ। ਤੇ ਗੁਰੂ ਸਾਹਿਬ ਨੇ ਤੇ ਪੂਰਾ ਮਤਲਬ ਕਿ ਡੰਕੇ ਦੀ ਚੋਟ ਤੇ ਕਿਹਾ ਵੀ ਇਹ ਸਭ ਨਹੀਂ ਕਰਨਾ, ਤੂੰ ਕਰਨਾ ਕੀ ਹੈ, ਤੂੰ ਮਨ ਤੇ ਵਰਕ ਕਰਨਾ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਕਹਿੰਦੇ ਜੇ ਮੈਂ ਸਾਰੇ ਭਵਨਾਂ ਦੇ ਪਦਾਰਥ ਵੀ ਇਕੱਠੇ ਕਰ ਲਾਂ, ਮੰਨ ਲਓ ਕਿ ਮੈਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਵੀ ਮਿਲ ਜੇ, ਮੈਨੂੰ ਸਾਰੇ ਪਦਾਰਥ ਵੀ ਮਿਲ ਜਾਣ, ਕੀ ਮੈਂ ਤਾਂ ਸੁਖੀ ਹੋ ਜਾਵਾਂਗਾ? ਸੋਚ ਕੇ ਦੇਖੋ, ਜਹਾਂਗੀਰ ਹੋਇਆ ਹੈ ਨਾ, ਜਿਹਨੇ ਗੁਰੂ ਅਰਜਨ ਪਾਤਸ਼ਾਹ ਨੂੰ ਮਤਲਬ ਕਿ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ, ਚਾਹੇ ਔਰੰਗਜ਼ੇਬ ਹੋਇਆ, ਚਾਹੇ ਬਾਬਰ ਆਇਆ, ਕੋਈ ਵੀ ਆਇਆ, ਕੀ ਉਹ ਸੁਖੀ ਸੀਗੇ? ਉਹਨਾਂ ਕੋਲ ਤੇ ਸਾਰੇ ਧਨ ਪਦਾਰਥ ਸੀਗੇ। ਸੁੱਖ ਕਿਹਦੇ ਵਿੱਚ ਹੈ? ਸੁੱਖ ਹੈ ਤੁਹਾਡੇ ਅੰਦਰ ਪਰਮਾਤਮਾ ਦੇ ਨਾਮ, ਪਰਮਾਤਮਾ ਦੇ ਰਸਤੇ ਤੇ ਚੱਲ ਕੇ। ਹੋਰ ਕਿਤੇ ਵੀ ਸੁੱਖ ਨਹੀਂ ਹੈ। ਇਹ ਸਾਨੂੰ ਜਿੰਨੀਆਂ ਵੀ ਦੁਨਿਆਵੀ ਚੀਜ਼ਾਂ ਹੋਈਆਂ ਨਾ, ਇਹ ਸਿਰਫ ਸਾਡੇ ਸਰੀਰ ਤੱਕ ਹੈ, ਸਰੀਰ ਤੱਕ ਸਾਨੂੰ ਸੁੱਖ ਦੇ ਸਕਦੇ, ਪਰ ਲੇਕਿਨ ਮੇਰਾ ਜਿਹੜਾ ਮਨ ਦਾ ਸੁੱਖ ਹੈ ਨਾ, ਗੁਰੂ ਸਾਹਿਬ ਕਹਿੰਦੇ ਨੇ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਤੂੰ ਸਦੀਵੀ ਸੁੱਖ ਚਾਹੁੰਦਾ? ਨੌਵੇਂ ਪਾਤਸ਼ਾਹ ਕਹਿੰਦੇ, ਆ ਜਾ ਫਿਰ, ਮੈਂ ਤੈਨੂੰ ਦੇਣਾ ਸੁੱਖ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸ਼ਰਨ ਦਾ ਮਤਲਬ ਹੁੰਦਾ ਉਹਦੀ ਸ਼ਰਨ ਵਿੱਚ ਜਾ ਕੇ ਇੱਧਰ ਉੱਧਰ ਨਹੀਂ ਹੋਣਾ। ਸ਼ਰਨ ਹਮੇਸ਼ਾ ਉਹਦੀ ਸ਼ਰਨ ਰਹਿੰਦਾ, 24 ਘੰਟੇ, ਸੱਤੋਂ ਦਿਨ, 365 ਦਿਨ ਉਹ ਸ਼ਰਨ ਵਿੱਚ ਜਾਣਾ। ਇਹ ਸ਼ਰਨ ਵਿੱਚ ਜਾਣਾ ਨਹੀਂ, ਮੈਂ ਗੁਰਦੁਆਰਾ ਸਾਹਿਬ ਸਵੇਰੇ ਗਈ, ਮੱਥਾ ਟੇਕਿਆ, ਨਿਤਨੇਮ ਕੀਤਾ, ਸਾਰਾ ਦਿਨ ਆਪਣੀ ਮਨ ਮਰਜ਼ੀ ਕੀਤੀ, ਇਹ ਸ਼ਰਨ ਨਹੀਂ ਹੈ। ਸ਼ਰਨ ਹੈ ਹਰ ਪਲ, 24 ਘੰਟੇ, ਸੱਤੋਂ ਦਿਨ, 365 ਦਿਨ ਗੁਰੂ ਦੀ ਸ਼ਰਨ ਹੈ। ਸੁੱਖ ਹੀ ਸੁੱਖ ਹੈ। ਫੇਰ ਭਾਵੇਂ ਤੁਹਾਡੇ ਅੰਦਰ, ਤੁਹਾਡੇ ਘਰਾਂ ਵਿੱਚ ਸ਼ਹੀਦੀਆਂ ਵੀ ਹੋ ਜਾਣਗੀਆਂ, ਸਾਡੇ ਘਰਾਂ 'ਚ ਭਾਵੇਂ ਸਭ ਕੁਝ ਵੀ ਚਲੇ ਜਾਏਗਾ, ਪਰ ਸ਼ਰਨ ਜਿਹਦੀ ਲੈ ਲਿੱਤੀ ਨਾ, ਉਹ ਸੁੱਖ ਦਾਤਾ ਹੈ। ਠੀਕ ਹੈ। ਫਿਰ ਅੱਗੇ ਕਹਿੰਦੇ ਨੇ, ਚਾਹੇ ਮੇਰੇ ਕੋਲ ਸਾਰੀ, ਗੁਰੂ ਸਾਹਿਬ ਨਾ, ਕਿਉਂਕਿ ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ ਨਾ, ਗੁਰਬਾਣੀ ਹਰ ਪੰਕਤੀ ਵਿੱਚ, ਹਰ ਪੰਕਤੀ ਵਿੱਚ ਗੁਰੂ ਸਾਹਿਬ ਨਾਲੇ ਅਰਥ ਦੱਸਦੇ ਨੇ। ਸਾਨੂੰ ਕੋਈ ਵੀ ਕਿਤਾਬ ਖੋਲ੍ਹਣੇ ਦੀ ਵੀ ਨਹੀਂ ਲੋੜ ਹੈਗੀ। ਗੁਰੂ ਸਾਹਿਬ ਕਹਿੰਦੇ ਨੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਠੀਕ ਹੈ ਜੀ, ਹਰ ਕਾ ਨਾਮ ਜਪਤ ਹੋਏ ਸੁਖੀਆ। ਕਿੰਨੀ ਸੌਖੀ ਬਾਣੀ।
ਸਾਰੀ ਸ੍ਰਿਸ਼ਟੀ ਦਾ ਵੀ ਮੈਨੂੰ ਰਾਜ ਮਿਲ ਜੇ, ਗੁਰੂ ਸਾਹਿਬ ਕਹਿੰਦੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਫਿਰ ਕੀ ਕਰੇ ਗੁਰੂ ਸਾਹਿਬ, ਕੀ ਕਰੀਏ? ਹਰ ਕਾ ਨਾਮ ਜਪਤ ਹੋਏ ਸੁਖੀਆ। ਹੁਣ ਸਾਨੂੰ ਸਮਝਣਾ ਪਏਗਾ ਕਿ ਨਾਮ ਕੀ ਹੈ। ਨਾਮ ਜਪਣੇ ਤੋਂ ਬਾਅਦ ਆਫਟਰ ਰਿਜ਼ਲਟਸ ਕੀ ਹੈ? ਸੁੱਖ ਹੈ। ਠੀਕ ਹੈ, ਨਾਮ ਕੀ ਹੈ? ਪੂਰੀ ਗੁਰਬਾਣੀ ਨਾਮ ਹੈ। ਇੱਕ ਇੱਕ ਅੱਖਰੀ ਕੱਲਾ ਰਾਮ ਕਹਿ ਦੇਣਾ ਜਾਂ ਵਾਹਿਗੁਰੂ ਕਹਿ ਦੇਣਾ ਜਾਂ ਅੱਲਾ ਕਹਿ ਦੇਣਾ ਨਾਮ ਨਹੀਂ ਹੈ। ਪੂਰਾ ਉਹਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਹੁਕਮ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਨਾ, ਕਿਉਂਕਿ ਅਗਲੀ ਪੰਕਤੀ 'ਚ ਗੁਰੂ ਸਾਹਿਬ ਡਿਸਾਈਡ ਕਰ ਦੇਣਗੇ ਵੀ ਜੇ ਤੂੰ ਸੁੱਖ ਚਾਹਨਾ ਨਾ, ਇਹ ਇਹ ਕੰਮ ਕਰਨੇ ਸ਼ੁਰੂ ਕਰ ਦੇ। ਫਿਰ ਕਹਿੰਦੇ ਨੇ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਹੁਣ ਨਾ ਪਤਾ ਕੀ ਕਰਦੇ ਆ ਅਸੀਂ, ਧਾਰਮਿਕ ਸਥਾਨ ਤੇ ਵੀ ਜਾ ਕੇ ਅਸੀਂ ਲੋਕਾਂ ਨੂੰ ਧਰਮੀ ਹੋਣੇ ਦਾ ਨਾ ਇੱਕ ਮਤਲਬ ਕਿ ਲੋਕਾਂ ਵਿੱਚ ਇੱਕ ਆਪਣਾ ਨਾ ਗਲਬਲਾ ਜਿਹਾ ਵਸਾਉਣਾ ਚਾਹੁੰਦੇ ਕਿ ਮੈਂ ਬੜਾ ਧਰਮੀ ਹਾਂ, ਮੈਂ ਬੜਾ ਗੁਰਮੁਖ ਹਾਂ, ਮੈਨੂੰ ਬੜਾ ਪਾਠ ਆਉਂਦਾ, ਮੈਨੂੰ ਕੀਰਤਨ ਵੀ ਆਉਂਦਾ, ਮੈਨੂੰ ਕਥਾ ਵੀ ਹੁੰਦੀ ਹੈ। ਕਿਉਂਕਿ ਸਾਡੇ ਨਾ ਮਨ ਨੂੰ ਨਾ ਬੜੀ ਸਿਆਣਪਾ ਤੇ ਚਤੁਰਾਈਆਂ ਕਰਦਾ। ਪਰ ਸਾਨੂੰ ਨਾ, ਅਸੀਂ ਲੋਕਾਂ ਨੂੰ ਤੇ ਮੈਂ ਬੇਵਕੂਫ ਬਣਾ ਸਕਦੀ ਹਾਂ, ਪਰ ਮੈਂ ਰੱਬ ਨੂੰ ਨਹੀਂ ਬੇਵਕੂਫ ਬਣਾ ਸਕਦੀ, ਕਿਉਂਕਿ ਗੁਰੂ ਸਾਹਿਬ ਇੱਥੇ ਕਹਿੰਦੇ ਨੇ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੇਰੇ ਨਾਲ ਉਹਦੇ ਦਰ ਤੇ ਜਾਣੇ ਵਾਸਤੇ ਤੇਰੀਆਂ ਸਿਆਣਪਾਂ ਤੇ ਚਤੁਰਾਈਆਂ ਕੰਮ ਨਹੀਂ ਕਰਨਗੀਆਂ। ਪਰ ਲੇਕਿਨ ਅਸੀਂ ਹੁਣ ਦੇਖੋ ਖੋਜ ਕਿਹਦੀ ਕਰਨੀ ਹੈ? ਪੂਰੀ ਗੁਰਬਾਣੀ ਨੂੰ ਜਦੋਂ ਅਸੀਂ, ਹਰ ਵਾਰ ਮੈਂ ਬੇਨਤੀ ਕਰਦੀ ਹਾਂ ਕਿ ਅਸੀਂ ਜਦੋਂ ਗੁਰਬਾਣੀ ਨੂੰ ਵਿਚਾਰ ਕੇ ਪੜਾਂਗੇ ਨਾ, ਸਾਨੂੰ ਹਰ ਗੱਲ ਦਾ ਸਾਨੂੰ ਆਨਸਰ ਗੁਰੂ ਸਾਹਿਬ ਬੜੇ ਪਿਆਰ ਨਾਲ ਸਮਝਾਉਂਦੇ ਨੇ। ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼। ਅਸੀਂ ਖੋਜਣਾ ਸ਼ੁਰੂ ਕਰਤਾ, ਹਸਬੈਂਡ ਨੇ ਵਾਈਫ ਨੂੰ ਖੋਜਣਾ ਸ਼ੁਰੂ ਕਰਤਾ ਤੇ ਵਾਈਫ ਨੇ ਹਸਬੈਂਡ ਨੂੰ ਖੋਜਣਾ ਸ਼ੁਰੂ ਕਰਤਾ, ਮਾਪਿਓ ਨੇ ਬੱਚਿਆਂ ਨੂੰ ਖੋਜਣਾ ਸ਼ੁਰੂ ਕਰਤਾ ਤੇ ਬੱਚਿਆਂ ਨੇ ਮਾਪਿਆਂ ਨੂੰ ਖੋਜਣਾ ਸ਼ੁਰੂ ਕਰਤਾ। ਅਸੀਂ ਅੱਜ ਆਪਣੇ ਘਰਾਂ ਵਿੱਚ ਦੇਖੀਏ, ਅਸੀਂ ਕਿਸੇ ਵੀ ਰਿਸ਼ਤੇ ਵਿੱਚ ਸੈਟੀਸਫਾਈਡ ਨਹੀਂ ਆ। ਖੋਜਣਾ ਕਿਹਨੂੰ ਸੀਗਾ? ਗੁਰੂ ਸਾਹਿਬ ਕੋਲੋਂ ਪੁੱਛੀਏ। ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼। ਕਿਸੇ ਦੂਸਰੇ ਦੇ ਦਿਲ ਦੀ ਗੱਲ ਨਹੀਂ ਕਰ ਰਹੇ, ਮੇਰੀ ਗੱਲ ਕਰ ਰਹੇ ਆ। ਹਰ ਇੱਕ ਦੇ ਦਿਲ ਦੀ, ਜਿਹੜਾ ਪੰਕਤੀ ਪੜ੍ਹੇਗਾ ਉਹਦੇ ਅੰਦਰਲੇ ਦਿਲ ਦੀ ਗੱਲ ਕਰ ਰਹੇ। ਕਹਿੰਦੇ ਫਿਰ ਕੀ ਹੋਏਗਾ ਜੀ, ਉਸ ਤੋਂ ਬਾਅਦ ਕੀ ਰਿਜ਼ਲਟਸ ਨਿਕਲਣਗੇ? ਕਹਿੰਦੇ ਨਾ ਫਿਰ ਪਰੇਸ਼ਾਨੀ ਮਾਹੇ, ਤੂੰ ਕਦੀ ਵੀ ਪਰੇਸ਼ਾਨ ਨਹੀਂ ਹੋਏਗਾ। ਪਰ ਪਹਿਲਾ ਕੰਮ ਸਾਨੂੰ ਕਰਨਾ ਪਏਗਾ, ਉਸ ਤੋਂ ਬਾਅਦ ਇਹ ਰਿਜ਼ਲਟਸ ਆਉਣਗੇ। ਫਿਰ ਇੱਥੇ ਵੀ ਕਹਿੰਦੇ ਪਏ ਨੇ, ਜੇ ਮੇਰੇ ਵਿੱਚ ਹਜ਼ਾਰਾਂ ਲੱਖਾਂ ਚਤੁਰਾਈਆਂ ਹੋਣ ਤਾਂ ਵੀ ਮੈਂ ਉਹਨਾਂ ਵਿੱਚੋਂ ਇੱਕ ਵੀ ਚਤੁਰਾਈ ਦੇ ਨਾਲ ਉਹਦੇ ਦਰ ਤੇ ਨਹੀਂ ਪਹੁੰਚ ਸਕਦਾ। ਫਿਰ ਕੀ ਹੋਏਗਾ ਜੀ, ਕੀ ਕਰੀਏ ਹੁਣ?
ਫਿਰ ਦੇਖੋ ਗੁਰੂ ਸਾਹਿਬ ਕਿੰਨੀ ਪਿਆਰੀ, ਮੈਂ ਕਹਿੰਦੀ ਹਾਂ ਪੂਰੀ ਗੁਰਬਾਣੀ ਹੀ ਅਸੀਸ ਹੈ। ਇੱਕ ਅਸੀਂ ਸ਼ਬਦ ਪੜ੍ਹਦੇ ਹਾਂ ਨਾ ਪੰਜਵੇਂ ਪਾਤਸ਼ਾਹ ਦਾ, "ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।" ਆਮ ਤੌਰ ਤੇ ਨਾ ਸ਼ਬਦ ਅਸੀਂ ਬੱਚੇ ਦੇ ਬਰਥਡੇ ਤੇ, ਮਤਲਬ ਕਿ ਆਮ ਤੌਰ ਤੇ ਅਸੀਂ ਰਾਗੀ ਸਿੰਘਾਂ ਕੋਲੋਂ ਸੁਣਦੇ ਹਾਂ, ਪਰ ਇਹ ਅਸੀਸ ਨਾ ਗੁਰੂ ਅਰਜਨ ਪਾਤਸ਼ਾਹ ਨੇ, ਸਾਰੇ ਅਸੀਂ ਗੁਰੂ ਅਰਜਨ ਪਾਤਸ਼ਾਹ ਦੇ ਬੱਚੇ ਹਾਂ, ਸਾਰਿਆਂ ਨੂੰ ਅਸੀਸ ਦਿੱਤੀ ਹੈ ਸਾਨੂੰ ਕਿ ਵੀ ਤੈਨੂੰ ਇੱਕ ਨਿਮਖ ਵਾਸਤੇ ਵੀ ਉਹ ਪਰਮਾਤਮਾ ਨਾ ਵਿਸਰੇ। ਹੁਣ ਤੁਸੀਂ ਦੇਖੋ, ਅਸੀਂ ਸੋਚਦੇ ਹਾਂ ਸਵੇਰੇ ਪਾਠ ਕਰ ਲਿਆ, ਸ਼ਾਮੀ ਪਾਠ ਕਰ ਲਿਆ, ਬਸ। ਪਰ ਗੁਰੂ ਸਾਹਿਬ ਕਹਿੰਦੇ ਨੇ 24 ਘੰਟੇ ਹਰ ਟਾਈਮ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ, ਆਸ ਅਨਿਤ ਤਿਆਗੋ ਤਰੰਗ। ਫਿਰ ਕਹਿੰਦੇ ਨੇ ਵੀ ਮਤਲਬ ਕਿ ਅਨਦਿਨ, ਅਨਦਿਨ ਮਤਲਬ ਕਿ ਹਰ ਟਾਈਮ, ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੇ ਢੀਲਾ। ਕਹਿੰਦੇ ਦਿਨ ਰਾਤੀ ਦਾ ਮਤਲਬ ਹੁਣ 24 ਘੰਟੇ ਹੋ ਗਿਆ। ਹੁਣ ਉੱਥੇ ਹੀ ਉਹ ਗੱਲ ਆ ਜਾਂਦੀ ਨਾ ਵੀ ਅਸੀਂ ਕੀ ਕਰਦੇ ਆ, ਮੇਰੇ ਵਰਗੇ ਕੀ ਕਰਦੇ, 1 ਘੰਟਾ ਸਵੇਰੇ ਨਿਤਨੇਮ ਕੀਤਾ, 23 ਘੰਟੇ ਆਪਣੀ ਮਨ ਮਰਜ਼ੀ ਕੀਤੀ। 1 ਘੰਟੇ ਦਾ ਨਿਤਨੇਮ ਦਾ ਮਤਲਬ ਇਹ ਸੀਗਾ ਮੈਂ 24 ਘੰਟੇ ਉਹਦੇ ਨਾਲ ਟਿਊਨਡ ਰਹਿਣਾ, ਮੈਂ ਇੱਕ ਮਿੱਕ ਉਸ ਪਰਮਾਤਮਾ ਨਾਲ ਹੋਣਾ। ਪਰ ਲੇਕਿਨ ਮੈਂ ਕੀ ਕਰਦਾ, ਆਪਣੀ ਸਿਆਣਪਾਂ ਨਾਲ, ਆਪਣੀ ਚਤੁਰਾਈਆਂ ਨਾਲ, ਦੁਨੀਆ ਦੀ ਭੇਡਾਂ ਚਾਲ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਦੁਨੀਆ ਦੀ ਭੇਡਾਂ ਚਾਲ ਵਿੱਚ ਵੀ ਸ਼ਾਮਿਲ ਰਹਿਣਾ ਚਾਹੁੰਦੀ ਹਾਂ ਤੇ ਮੈਂ ਗੁਰੂ ਦੇ ਨਾਲ ਵੀ ਰਹਿਣਾ ਚਾਹੁੰਦੀ ਹਾਂ। ਮੈਂ ਡਿਸਾਈਡ ਕਰਨਾ ਕਿ ਮੈਂ ਗੁਰੂ ਵਾਲੇ ਪਾਸੇ ਜਾਣਾ ਕਿ ਮੈਂ ਦੁਨੀਆ ਦੀ ਭੇਡਾਂ ਚਾਲ ਨਾਲ ਜਾਣਾ। ਦੋਨੋਂ ਰਿਸ਼ਤੇ ਸਾਡੇ ਵਾਸਤੇ ਖੁੱਲੇ ਨੇ, ਪਰ ਲੇਕਿਨ ਅਸੀਂ ਡਿਸਾਈਡ ਕਰਨਾ ਕਿ ਅਸੀਂ ਕਿੱਥੇ ਜਾਣਾ। ਅਗਲੀ ਪੰਕਤੀ ਚ ਗੁਰੂ ਸਾਹਿਬ ਬੜਾ ਪਿਆਰਾ ਮੈਸੇਜ ਦਿੰਦੇ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ। ਸਾਡੀ ਸਾਰੀ ਲੁਕਾਈ, ਸਾਰੀ ਮਨੁੱਖਤਾ ਵਾਸਤੇ ਇਹ ਸਵਾਲ ਹੈ, ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁੱਟੇ ਪਾਲ। ਕਹਿੰਦੇ ਨੇ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਦੇਖੋ ਕਿੰਨਾ ਪਿਆਰਾ ਹੈ। ਦੇਖੋ, ਮੇਰੇ ਅੰਦਰ ਕੂੜ ਭਰਿਆ ਹੋਇਆ। ਪਹਿਲਾਂ ਤੇ ਅਸੀਂ ਇਸ ਚੀਜ਼ ਨੂੰ ਰਿਅਲਾਈਜ਼ ਕਰੀਏ ਕਿ ਮੇਰੇ ਅੰਦਰ ਅਵਗੁਣ ਨੇ, ਮੇਰੇ ਅੰਦਰ ਗੁਰੂ ਸਾਹਿਬ ਵਿਕਾਰ ਨੇ, ਮੈਂ ਬਹੁਤ ਦੁਖੀ ਰਹਿਣਾ ਵਾਂ ਆਪਣੇ ਵਿਕਾਰਾਂ ਨਾਲ, ਆਪਣੀ ਗਲਤ ਸੋਚ ਨਾਲ, ਆਪਣੇ ਈਵਲ ਥਾਟਸ ਨਾਲ। ਤੇ ਹੁਣ ਕੀ ਗੁਰੂ ਸਾਹਿਬ ਕਹਿੰਦੇ, ਦੁਖੀ ਹੈ, ਫਿਰ ਆ ਜਾ, ਮੈਂ ਤੈਨੂੰ ਸੁਖੀ ਕਰ ਦੇਣਾ। ਫਿਰ ਉਹ ਕੀ ਕਰਦੇ ਨੇ, ਗੁਰੂ ਦਾ ਸ਼ਬਦ ਕੀ ਕਰੇਗਾ ਸਾਡੇ ਅੰਦਰੋਂ? ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਠੀਕ ਹੈ ਨਾ? ਦੇਖੋ, ਕੂੜ ਦੀ ਵੀ ਗੱਲ ਆਈ ਤੇ ਸੱਚ ਦੀ ਵੀ ਗੱਲ ਆਈ। ਕੂੜ ਨਿਖੁੱਟੇ ਨਾਨਕਾ, ਨਾਨਕ ਸੱਚ ਰਹੀ। ਸੋ ਗੱਲ ਹੈ, ਫਿਰ ਗੁਰੂ ਸਾਹਿਬ ਕਹਿੰਦੇ ਨੇ ਕਿਵੇਂ ਸਚਿਆਰਾ ਹੋ ਸਕਦਾ ਵਾਂ, ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁੱਟੇ ਪਾਲ। ਕਿ ਮੈਂ ਕਿਵੇਂ ਸਚਿਆਰਾ ਬਣ ਸਕਦਾ ਤੇ ਮੇਰੇ ਅੰਦਰੋਂ ਇਹ ਕੂੜ ਦੀ ਪਾਲ, ਭਾਵ ਕਿ ਵਿਕਾਰਾਂ ਦੀ, ਅਵਗੁਣਾਂ ਦੀ ਜਿਹੜੀ ਕੰਧ ਹੈ, ਉਹ ਕਿਵੇਂ ਮਤਲਬ ਕਿ ਟੁੱਟ ਸਕਦੀ ਹੈ। ਫਿਰ ਅਗਲੀ ਪੰਕਤੀ ਚ ਗੁਰੂ ਸਾਹਿਬ ਕਹਿੰਦੇ ਨੇ, ਇੱਕ ਕੰਮ ਕਰਨਾ ਪਏਗਾ ਤੈਨੂੰ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਹੁਣ ਕੀ ਕਰ ਵੀ ਜਿਹੜਾ ਰਜਾ ਦਾ ਮਾਲਕ ਅਕਾਲ ਪੁਰਖ ਹੈ ਨਾ, ਉਹਦੇ ਹੁਕਮ ਤੇ ਉਹਦੀ ਰਜਾ ਵਿੱਚ ਆ ਜਾ। ਅਸੀਂ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਕਰਨੀ ਹੈ ਔਰ ਉਹੀਓ ਸਾਨੂੰ ਫਬਦੀ ਹੈ ਕਿ ਗੁਰੂ ਸਾਹਿਬ, ਅਸੀਂ ਤੇਰੇ ਹੁਕਮ ਤੇ ਰਜਾ ਦੇ ਅਨੁਸਾਰ ਜੀਣਾ ਸ਼ੁਰੂ ਕਰੀਏ, ਅਸੀਂ ਤੇਰੇ ਹੁਕਮ ਤੇ ਰਜਾ ਅਨੁਸਾਰ ਉਹਦੇ ਯੋਗ ਹੋ ਸਕੀਏ। ਤੇਰੇ ਹੁਕਮ, ਤੇਰੀ ਰਜਾ, ਤੇਰੇ ਭਾਣੇ ਦੇ ਅਨੁਸਾਰ ਅਸੀਂ ਜੀਣਾ ਸ਼ੁਰੂ ਕਰੀਏ। ਸਾਡੀ ਸਿਰਫ ਇਹੋ ਅਰਦਾਸ ਹੋਣੀ ਚਾਹੀਦੀ। ਪਰ ਲੇਕਿਨ ਅਸੀਂ ਅਰਦਾਸ ਕੀ ਕਰਦੇ ਹਾਂ ਦੁਨਿਆਵੀ ਚੀਜ਼ਾਂ ਵਾਸਤੇ। ਦੁਨਿਆਵੀ ਚੀਜ਼ਾਂ ਸਾਨੂੰ ਕਦੀ ਵੀ ਸੁੱਖ ਨਹੀਂ ਦੇ ਸਕਦੀਆਂ। ਉਹ ਸਾਡੇ ਜ਼ਰੂਰਤ ਹੈ ਔਰ ਉਹ ਸਾਨੂੰ ਪਰਮਾਤਮਾ ਜਨਮ ਤੋਂ ਲੈ ਕੇ ਮਰਨ ਤੱਕ ਦਿੰਦਾ ਹੀ ਦਿੰਦਾ। ਪਰ ਲੇਕਿਨ ਅਸੀਂ ਇੱਕ ਹੋੜ ਜਿਹੀ ਲੱਗੀ ਹੋਈ ਹੈ ਸਾਡੇ ਕੋਲੋਂ। ਜੇ ਮੇਰੇ ਕੋਲ ਸਾਹਮਣੇ ਵਾਲੇ ਜਾਂ ਮੇਰੇ ਕਿਸੇ ਰਿਸ਼ਤੇਦਾਰੋਂ ਤੋਂ ਚਾਰ ਚੀਜ਼ਾਂ, ਚਾਰ ਪਦਾਰਥ ਮੇਰੇ ਕੋਲੋਂ ਘੱਟ ਵੀ ਹੋ ਜਾਣਗੇ, ਪਰ ਲੇਕਿਨ ਮਤਲਬ ਕਿ ਉਹ ਚਾਰ ਪਦਾਰਥ ਜ਼ਰੂਰੀ ਨਹੀਂ ਕਿ ਉਹ ਜਿਹਦੇ ਕੋਲੋਂ ਵੱਧ ਨੇ ਤੇ ਉਹ ਜ਼ਿਆਦਾ ਸੁਖੀ ਹੈ ਤੇ ਮੈਂ ਦੁਖੀ ਹਾਂ ਉਸ ਪਦਾਰਥਾਂ ਕਰਕੇ। ਸਾਨੂੰ ਇਹ ਚੀਜ਼ਾਂ, ਛੋਟੀਆਂ-ਛੋਟੀਆਂ ਚੀਜ਼ਾਂ ਆਪਣੇ ਵਿੱਚ ਰੋਜ਼, ਆਪਣੀ ਰੋਜ਼ਮਰਾ ਜ਼ਿੰਦਗੀ ਵਿੱਚ, ਰੂਟੀਨ ਲਾਈਫ ਵਿੱਚ ਅਸੀਂ ਦੇਖਣਾ ਕਿ ਅਸੀਂ ਆਪਣੇ ਘਰ ਨੂੰ, ਤੁਹਾਡੇ, ਮੇਰੇ, ਸਾਡੇ ਸਾਰਿਆਂ ਦੇ ਹੱਥ 'ਚ ਹੈ ਕਿ ਅਸੀਂ ਸਵਰਗ ਵਿੱਚ ਰਹਿਣਾ ਚਾਹੁੰਦੇ ਹਾਂ ਕਿ ਨਰਕ ਵਿੱਚ। ਗੁਰੂ ਸਾਹਿਬ ਨੇ ਨਰਕ ਸਵਰਗ ਦਾ ਫੈਸਲਾ ਇੱਥੇ ਹੀ ਕੀਤਾ। ਮਰਨੇ ਤੋਂ ਬਾਅਦ ਗੁਰਬਾਣੀ, ਗੁਰਮਤਿ ਨਰਕ ਸਵਰਗ ਦੀ ਗੱਲ ਕਰਦੀ ਨਹੀਂ। ਉਹ ਕਹਿੰਦੇ ਤੇਰੇ ਹੱਥ 'ਚ ਹੈ, ਤੂੰ ਸਵਰਗ ਵਿੱਚ ਰਹਿਣਾ ਚਾਹੀਦਾ ਸਵਰਗ ਵਿੱਚ ਰਹਿ ਸਕਦਾ, ਨਰਕ ਵਿੱਚ ਰਹਿਣਾ ਚਾਹੀਦਾ ਨਰਕ ਵਿੱਚ ਰਹਿ ਸਕਦਾ। ਕਹਿੰਦੇ ਮਨਮੁਖ ਗਰਭ ਜੋਨ ਨਿਤ ਪੌਂਦਾ ਜੀਉ। ਜਿਹੜਾ ਮਨ ਦੇ ਆਖੇ ਰਹਿੰਦਾ ਨਾ, ਗੁਰੂ ਸਾਹਿਬ ਕਹਿੰਦੇ ਉਹ ਨਰਕ ਵਿੱਚ ਹੀ ਰਹਿੰਦਾ। ਗੁਰੂ ਸਾਹਿਬ ਕਹਿੰਦੇ ਨੇ ਉਹ, ਕਿਉਂਕਿ ਉਹਨੇ ਸਵਰਗ ਦੀ ਆਸ ਹੀ ਨਹੀਂ ਰੱਖੀ, ਉਹਨੇ ਸਵਰਗ ਵਾਲੇ ਕੰਮ ਹੀ ਨਹੀਂ ਕੀਤੇ। ਸੋ ਬਾਣੀ ਪੜ੍ਹਦਿਆਂ, ਪੰਕਤੀਆਂ ਪੜ੍ਹਦਿਆਂ ਇੱਕ ਨਹੀਂ ਹਜ਼ਾਰਾਂ ਗਲਤੀਆਂ ਹੋ ਗਈਆਂ ਹੋਣਗੀਆਂ ਜੀ। ਗੁਰੂ ਸਾਹਿਬ ਆਪ ਸਾਰੇ ਸੁਣਨੇ ਵਾਲੇ ਦੇਣਾ ਜੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।